ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਹੋਰ ਸਾਰੇ ਜਾਣੇ ਤੁਸੀਂ ਸਾਰੇ ਠੀਕ ਆ? ਅਸੀਂ ਵੀ ਵਧੀਆ ਜੀ, ਠੀਕ ਠਾਕ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਸਾਰੇ ਯੂਟਿਊਬ ਫੈਮਿਲੀ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਠੀਕ ਠਾਕ ਹੋ? ਮੇਰੇ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਭੈਣ ਭਰਾ ਸਾਰੇ ਠੀਕ ਨੇ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਨਾ ਮੈਂ ਲੈਂਟਰ ਤੇ ਗਿਆ ਸੀਗਾ ਗੁਆਂਢੀ ਸਾਡੇ, ਤੇ ਉਹਨਾਂ ਦਾ ਸੱਦਾ ਪੱਤਰ ਆਇਆ ਸੀਗਾ, ਤੇ ਉਥੋਂ ਫਿਰ ਤੁਹਾਨੂੰ ਪਤਾ ਵੀ ਸਮਾਨ ਥੋੜ੍ਹਾ ਜਿਹਾ ਜ਼ਿਆਦਾ ਖਾ ਲਿਆ, ਚਾਹੇ ਉਹ ਮਸਾਲੇ ਵਾਲੀ ਦਾਲ ਰੱਖ ਲਓ, ਚਾਹੇ ਕਿਵੇਂ ਵੀ ਰੱਖ ਲਓ। ਤੇ ਹੁਣ ਨਾ ਥੋੜ੍ਹੀ ਥੋੜ੍ਹੀ ਛਾਤੀ 'ਚ ਵੀ ਪੀੜ ਹੁੰਦੀ ਹੈ, ਤੇ ਮੈਂ ਊਂ ਠੀਕ ਆ, ਇਹ ਜਿਹੀ ਗੱਲ ਨਹੀਂ, ਇਹ ਜਿਹੀ ਗੱਲ ਨਹੀਂ ਗੀ ਕੋਈ, ਪਰ ਜਦੋਂ ਮੈਂ ਜ਼ਿਆਦਾ ਬੋਲਦਾ ਉਦੋਂ ਜ਼ਿਆਦਾ ਦਰਦ ਹੁੰਦਾ।
ਗਾਣਾ ਹੋ ਗਿਆ।
ਹੋਰ ਸੁਣਾਓ ਜੀ, ਤੁਸੀਂ ਠੀਕ ਠਾਕ ਹੋ? ਕਿਵੇਂ ਤੁਹਾਡੇ ਨਗਰ ਦੇ ਵਿੱਚ ਧੁੱਪ ਨਿਕਲੀ? ਕਿੱਥੇ ਕਿੱਥੇ ਧੁੱਪ ਨਿਕਲੀ ਉਹ ਵੀ ਦੱਸਣਾ। ਅੱਜ ਦੁਪਹਿਰ ਦਾ ਹੀ ਮੌਸਮ ਤਾਂ ਉਵੇਂ ਹੀ ਹੋ ਗਿਆ ਸੀਗਾ ਖਰਾਬ ਜਿਹਾ, ਐਂ ਲੱਗਦਾ ਸੀ ਵੀ ਹੁਣ ਧੁੱਪ ਨਹੀਂ ਨਿਕਲਦੀ। ਚਲੋ ਬਹੁਤ ਸੋਹਣਾ ਆਇਆ।
ਜਿਵੇਂ ਧੁੰਦ ਹੋ ਗਈ ਹੁੰਦੀ ਐ ਸੀ ਹਨਾ ਅੱਜ ਤਾਂ, ਜਿਵੇਂ ਧੁੰਦ ਹੁੰਦੀ ਆ। ਬਹੁਤ ਜ਼ਿਆਦਾ।
ਹਾਂਜੀ, ਬਹੁਤ ਵਧੀਆ ਪਰਿਵਾਰ ਹੈ ਜਿੱਥੇ ਮੈਂ ਲੈਂਟਰ ਤੇ ਗਿਆ ਸੀ, ਬਹੁਤ ਹਸਮੁਖ ਹੈ। ਲਵਪ੍ਰੀਤ, ਗੁਰਪ੍ਰੀਤ ਬਹੁਤ ਵਧੀਆ ਸੇਵਾ ਕੀਤੀ ਜੀ, ਵਧੀਆ। ਉਹਨਾਂ ਮੈਨੂੰ ਸਪੈਸ਼ਲੀ ਕਿਹਾ ਸੀਗਾ, ਮੈਨੂੰ ਆਂਹਦਾ ਵੀ ਤੁਸੀਂ ਜ਼ਰੂਰ ਆਉਣਾ, ਤੇ ਮੈਂ ਅਸੀਂ ਚਲੇ ਗਏ। ਇਹ ਕਰਮਜੀਤ ਨਹੀਂ ਗਏ।
ਹੂੰ, ਵਿਚਾਰੇ ਬਾਹਰ ਬੈਠੇ ਆ, ਇੱਕ ਤਾਂ ਉਹਨਾਂ ਦਾ ਬੇਟਾ ਬਾਹਰ ਆ, ਇੱਕ ਇੱਧਰ ਆ।
ਇਹ
ਉਹਨਾਂ ਨੇ ਕੋਠੀ ਪਾਈ ਆ ਬਹੁਤ ਵਧੀਆ।
ਹਾਂ, ਬਹੁਤ ਵਧੀਆ ਸੋਹਣਾ ਪ੍ਰੋਗਰਾਮ ਸੀ ਉਹਦਾ, ਕਿਸੇ ਗੱਲੋਂ ਤੋਟ ਨਹੀਂ।
ਹਾਂਜੀ। ਮੈਂ ਜਾ ਨਹੀਂ ਸਕੀ, ਮੈਂ ਇਸ ਕਰਕੇ ਨਹੀਂ ਜਾ ਸਕੀ ਕਿਉਂਕਿ ਉੱਥੇ ਨਾ ਖਲਾਰਾ ਬਹੁਤ ਖਿਲਰਿਆ ਹੁੰਦਾ, ਚਿੱਕੜ ਵੀ ਬਹੁਤ ਜ਼ਿਆਦਾ ਹੁੰਦਾ, ਮੇਰੀ ਸਾਈਕਲ ਹੀ ਨਹੀਂ ਗਾਂਹ ਲੰਘਣੀ ਸੀ, ਇਸ ਕਰਕੇ ਮੈਂ ਜਾ ਨਹੀਂ ਸਕੀ। ਸੱਦਾ ਤਾਂ ਆਇਆ ਸੀ ਵਿਚਾਰਿਆਂ ਦਾ, ਪਰ ਇਹ ਚਲੇ ਗਏ। ਇਹ ਫਿਰ ਸੋਟੀਆਂ ਨਾਲ ਤੁਰ ਕੇ ਗਾਂਹ ਵੀ ਜਾ ਸਕਦੇ ਆ, ਮੈਂ ਉੱਥੇ ਇੱਕ ਥਾਂ ਵੀ ਬੰਦੇ ਹੁੰਦੇ ਆ ਮੂਹਰੇ, ਉੱਥੇ ਨਹੀਂ ਬਹਿ ਸਕਦੀ, ਮੈਨੂੰ ਗਾਂਹ ਜਾਣਾ ਪੈਂਦਾ ਫਿਰ ਲੰਘ ਕੇ, ਇਸ ਕਰਕੇ ਮੈਂ ਲੰਘ ਕੇ ਨਹੀਂ ਜਾ ਸਕਦੀ ਸੀ, ਤਾਂ ਕਰਕੇ ਮੈਂ ਨਹੀਂ ਗਈ। ਇਹ ਚੱਲ ਗਏ ਸੀਗੇ ਸੋਟੀਆਂ ਨਾਲ, ਗਾਂਹ ਵੀ ਜਾ ਵੜੇ, ਚਲੋ ਕੰਮ ਵੀ ਕਰਵਾ ਕੇ ਆਏ, ਬਹੁਤ ਖੁਸ਼ੀ ਹੋਈ। ਅੱਜ ਕਾਫੀ ਟਾਈਮ ਇਹਨਾਂ ਨੇ ਡਿਊਟੀ ਨਿਭਾਈ ਉੱਥੇ। ਵੈਸੇ ਤਾਂ ਜਾਂਦੇ ਆ ਤੇ ਬਸ ਪੰਜ ਮਿੰਟਾਂ 'ਚ ਵਾਪਸ ਆ ਜਾਂਦੇ ਆ, ਅੱਜ ਵਧੀਆ ਡਿਊਟੀ ਇਹਨਾਂ ਨੇ ਭੁਗਤਾ ਕੇ ਆਏ ਆ, ਬਹੁਤ ਵਧੀਆ ਕੰਮ ਕਾਰ ਕਰਵਾ ਕੇ ਆਏ, ਬਹੁਤ ਖੁਸ਼ੀ ਹੋਈ। ਚਲੋ ਇਸੇ ਤਰ੍ਹਾਂ ਹੀ ਆਈ ਕੋਈ ਵੀ ਪ੍ਰੋਗਰਾਮ।
ਵੇਖੋ ਜੀ, ਜਿੰਨੇ ਕੁ ਜੋਕਰੇ ਆਪਾਂ ਹੈਗੇ ਉਹਨਾਂ ਕੁ ਤਾਂ ਹੱਕ ਆਪਣਾ ਹਨਾ ਬਣਦਾ ਵੀ ਚੱਲ ਅਗਲੇ ਭੈਣ ਭਰਾ ਨੂੰ ਵੀ ਪਤਾ ਹੁੰਦਾ ਵੀ ਨਹੀਂ ਇਹ ਕੰਮ ਕਾਰ ਨਹੀਂ ਕਰ ਸਕਦੇ। ਤੇ ਉਹ ਆਪ ਨੂੰ ਮਹਿਸੂਸ ਜਿਹਾ ਹੁੰਦਾ ਵੀ ਜੇ ਆਪਾਂ ਗਏ ਆ ਤੇ ਆਪਾਂ ਹਨਾ ਕੋਈ ਭੈਣ ਭਰਾ ਕੋਈ ਚੀਜ਼ ਉੱਧਰੋਂ ਲਿਆਉਂਦਾ, ਕੋਈ ਉੱਧਰੋਂ ਲਿਆਉਂਦਾ ਹਨਾ, ਤੇ ਐਂ ਬੈਠੇ ਵੀ ਵੇਖੀ ਜਾਏ ਤੇ ਐਂ ਮਨ ਜੇ ਚ ਆਉਂਦਾ ਹੈ ਵੀ ਆਪਾਂ ਜੇ ਤੰਦਰੁਸਤ ਹੁੰਦੇ ਤੇ ਆਪਾਂ ਵੀ ਨਾਲ ਹੱਥ ਬੜੱਤੀ ਪਾਉਂਦੇ। ਤੇ ਥੋੜ੍ਹਾ ਜਿਹਾ ਇਹ ਮਨ 'ਚ ਜੇ 'ਚ ਆ ਜਾਂਦਾ ਵੀ ਜਿਹੜਾ ਕਿਹੜਾ ਵੀ ਹੁਣ ਬੈਠਣ ਲਈ ਧਿਆਨ ਮਾਰਦਾ, ਚਾਹੇ ਘਰ ਦਾ ਮੈਂਬਰ ਆ, ਚਾਹੇ ਕੋਈ ਰਿਸ਼ਤੇਦਾਰ ਆ ਨਾ, ਵੀ ਕਿਹੜਾ ਕਿਹੜਾ ਬੰਦਾ ਕੰਮ ਕਰ ਰਿਹਾ, ਕਿਹੜਾ ਕਿਹੜਾ ਕੀ ਕਰ ਰਿਹਾ ਹਨਾ। ਇਹਦੇ ਵਿੱਚ ਕਈਆਂ ਭਰਾਵਾਂ ਦੀਆਂ ਡਿਊਟੀਆਂ ਵੀ ਲਾਈਆਂ ਹੁੰਦੀਆਂ ਵੀ ਤੂੰ ਆਹ ਕੰਮ ਆਹ ਕਰਨਾ, ਤੂੰ ਆਹ ਕਰਨਾ ਹਨਾ। ਤੇ ਚਲੋ ਆਪਾਂ ਜਿੰਨੇ ਜੋਕਰੇ ਸੀ ਆਪਾਂ ਜ਼ਰੂਰ ਕੀਤਾ। ਤੇ ਬਾਕੀ
ਕੋਠੀ ਦੀਆਂ ਵੀ ਬਹੁਤ ਬਹੁਤ ਵਧਾਈਆਂ ਜੀ, ਉਹਨਾਂ ਦੇ ਵਿਚਾਰਿਆਂ ਦੇ ਵਧੀਆ ਮਕਾਨ ਬਣਾਇਆ।
ਹਾਂਜੀ, ਬਹੁਤ ਬਹੁਤ ਸੋਹਣਾ ਬਹੁਤ ਹੋ ਗਿਆ, ਪ੍ਰਮਾਤਮਾ ਤੰਦਰੁਸਤੀ ਦੇਵੇ, ਕਮਾਈ ਦੁੱਗਣੀ ਕਰੇ ਸੱਚੇ ਪਾਤਸ਼ਾਹ।
ਚਲੋ ਬਹੁਤ ਵਧੀਆ ਹੋ ਗਿਆ। ਹਾਂਜੀ।
ਪਰ ਦੋਨੇ ਬੇਟੇ ਹੈ ਵੀ ਬਹੁਤ ਵਧੀਆ, ਕੋਈ ਕਿਸੇ ਨਾਲ ਜਾਂ ਰਾਜਾ ਨਹੀਂ ਕਰਦੇ, ਪਰਿਵਾਰ ਹੀ ਬਹੁਤ ਵਧੀਆ, ਹਸਮੁਖ ਪਰਿਵਾਰ ਆ।
ਹਾਂ।
ਤੇ ਬਾਕੀ ਜੀ ਜਿਹੜੇ ਨੂੰ ਵੀ ਆਪਾਂ ਸਹੀ ਲੱਗਦਾ ਆਪਾਂ ਉਹਨੂੰ ਸਹੀ ਵੀ ਕਵਾਂਗੇ ਹਨਾ, ਜਿਹੜਾ ਤੇ ਆਪਣਾ ਉਹ ਜੇ ਆਪਾਂ ਉਹਦੇ ਨਹੀਂ ਵੀ ਜਾਵਾਂਗੇ, ਕੋਈ ਉਹ ਜਿਵੇਂ ਅਗਲੇ ਨੇ ਸੱਦਾ ਪੱਤਰ ਦਿੱਤਾ ਉੱਦਾਂ ਵੀ ਜਾਵਾਂਗੇ ਹਨਾ। ਹਾਂ, ਜਿਹੜਾ ਸੱਦਾ ਪੱਤਰ ਹੁੰਦਾ, ਜੇ ਘਰ ਸੱਦਾ ਪੱਤਰ ਆ ਜੇ ਉਹਦਾ ਜਾਣ ਦਾ ਹੱਕ ਵੀ ਹੁੰਦਾ। ਜੇ ਆਪਾਂ ਰਾਹ ਖੜੇ ਕਹਿ ਦਈਏ, ਉਹ ਫਿਰ ਉਸ ਹਿਸਾਬ ਨਾਲ ਅਗਲੇ ਦਾ ਵਰਤਿਆ ਜਾਂਦਾ ਵੀ ਜਿਸ ਹਿਸਾਬ ਨਾਲ ਅਗਲੇ ਨੇ ਕਿਹਾ ਉਸ ਹਿਸਾਬ ਨਾਲ। ਅੱਗੇ ਸੀ ਹੁੰਦਾ ਜਾਂ ਕੋਈ ਮੇਲਾ ਹੋਣਾ ਹਨਾ, ਜਾਂ ਕੋਈ ਇਹੋ ਜਿਹਾ ਪ੍ਰੋਗਰਾਮ ਹੋਣਾ, ਅਗਲੇ ਨੂੰ ਖੁਸ਼ੀ ਹੋ ਜਾਣੀ
ਹੂੰ, ਦੋ ਮਹੀਨੇ ਪਹਿਲਾਂ ਹੀ ਲੱਗ ਜਾਂਦੇ ਸੀ ਕਹਿਣ ਵੀ ਅੱਜ ਆਹ ਪ੍ਰੋਗਰਾਮ ਆ ਵੀ ਆਪਣੇ ਅੱਜ ਆਹ।
ਵੀ ਦੋ ਤਿੰਨ ਮਹੀਨੇ ਪਹਿਲੇ ਲੈ ਵੀ ਫਲਾਨੇ ਨੇ ਘਰ ਵੱਟ ਲਿਆ, ਉਹਨਾਂ ਦੇ ਜਾਵਾਂਗੇ। ਪਰ ਹੁਣ ਇਹ ਚੀਜ਼ਾਂ ਨਾ ਥੋੜ੍ਹੀਆਂ ਥੋੜ੍ਹੀਆਂ ਰੁਕਦੀਆਂ ਵੀ ਜਾ ਰਹੀਆਂ,
ਹਮ, ਪਿੱਛੇ ਨੂੰ ਚਲੀਆਂ ਜਾ ਰਹੀਆਂ।
ਪਿੱਛੇ ਨੂੰ ਜਾਂ ਬਹੁਤ ਤੁਰੇ ਜਾਂਦੇ ਆ। ਵੀ ਆਪਾਂ ਸੋਚਦੇ ਆ ਵੀ ਅੱਜ ਆਪਣਾ ਵੀ ਮਕਾਨ ਆ ਨਾ, ਵੀ ਆਪਾਂ ਮਕਾਨ ਦੀ ਉਸਾਰੀ ਕਰਦੇ ਆ, ਭੈਣ ਭਰਾ ਸਾਦੇ ਆ, ਰਿਸ਼ਤੇਦਾਰ ਸਾਦੇ ਆ ਹਨਾ, ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਤੇ ਬਾਕੀ ਇਉਂ ਆ ਵੀ ਅੱਗੇ ਹੋਰ ਚੀਜ਼ਾਂ ਸੀ ਸਮੇਂ ਸਮੇਂ ਦੇ ਸਿਰ ਹੁਣ ਬੰਦਾ ਹਰੇਕ ਬਦਲਦਾ ਜਾਂਦਾ। ਤੇ ਪਰ ਫਿਰ ਵੀ ਸਮਾਂ ਹੈ ਸਹੀ ਹੈ, ਸਮੇਂ ਦੇ ਨਹੀਂ ਆਪਾਂ ਜੇ ਕਹੀਏ ਨਾ ਸਮਾਂ ਬਾਹਲਾ ਹੀ ਮਾੜਾ ਨਹੀਂ ਤਾਂ ਮਾੜਾ ਨਹੀਂ ਗਾ, ਬਹੁਤ ਵਧੀਆ ਸਮਾਂ ਚੰਗਾ। ਪਰ ਜਿਹੜੇ ਸਾਡੇ ਆਪਸ ਵਿੱਚ ਨਾ ਦਿਲਾਂ ਦੇ ਵਿੱਚ ਉਹ ਡੇੜਤਾ ਨਹੀਂ ਆਉਣ ਦਿੰਦੇ।
ਦਿਨ ਵੀ ਉਹੀ ਆ ਤੇ ਸਮਾਂ ਵੀ ਉਹੀ ਆ, ਮਹੀਨੇ ਵੀ ਉਹੀ ਮੁੜ ਮੁੜ ਕੇ ਆ ਰਹੇ ਆ, ਪਰ ਦਿਲਾਂ ਦੇ ਵਿੱਚ ਪਹਿਲਾਂ ਵਾਲਾ ਨਹੀਂ ਰਿਹਾ ਹੁਣ।
ਦਿਨ ਵੀ ਉਹ ਆ, ਰਾਤਾਂ ਵੀ ਉਹ ਆ, ਰੱਬ ਵੀ ਉਹ ਆ।
ਜਿਵੇਂ ਪਹਿਲਾਂ ਸੀ ਮਿਲ ਵਰਤ ਕੇ ਰਹਿਣਾ, ਇੱਕ ਪਰਿਵਾਰ ਦੇ ਵਿੱਚ ਰਹਿਣਾ, ਕਈ ਕਈ ਘਰ ਇੱਕ ਘਰ ਦੇ ਵਿੱਚ ਹੀ ਰਹਿੰਦੇ ਸੀ।
ਹੁਣ ਜਿਹੜੇ ਕਿਸੇ ਜਿਵੇਂ ਮੰਨ ਲਓ ਮੇਲੇ ਦੀ ਗੱਲ ਲੈ ਲਈਏ ਜਾਂ ਕਿਸੇ ਵਿਆਹ ਸ਼ਾਦੀ ਦੀ ਗੱਲ ਲੈ ਲਈਏ ਹਨਾ, ਫਿਰ ਅੱਡੋ ਅੱਡੀ ਇੱਕ ਦੂਜੇ ਨੂੰ ਆਪਾਂ ਪੁੱਛਦੇ ਸੀਗੇ ਵੀ ਉਹ ਫਲਾਨੇ ਵਿਆਹ 'ਤੇ ਆਪਾਂ ਜਾਣਾ, ਸਾਰਿਆਂ ਨੇ ਇਕੱਠੇ ਹੋ ਕੇ ਜਾਣਾ ਹਨਾ।
ਕਿੰਨੇ ਕਿੰਨੇ। ਹਾਂ।
ਪਰ ਹੁਣ ਤਾਂ ਆਪੋ ਆਪਣੇ ਸਾਧਨ ਘਰੇ ਖੜੇ ਆ, ਉਦੋਂ ਹੀ ਪਤਾ ਲੱਗਦਾ ਅਗਲਾ ਉੱਠ ਗਿਆ। ਬਾਕੀ ਅੱਗੇ ਸਾਰਿਆਂ ਨਾਲ ਮੇਲ ਮਿਲਾਪ ਆ, ਸਾਰਿਆਂ ਨੇ ਇਕੱਠੇ ਹੋ ਕੇ ਜਾਣਾ, ਜਿੱਧਰ ਨੂੰ ਤੁਰਨਾ ਉੱਧਰ ਨੂੰ ਇਕੱਠਿਆਂ ਨੇ ਜਾਣਾ। ਪਰ ਫਰਕ ਬਹੁਤ ਚੀਜ਼ਾਂ ਦਾ ਪੈ ਗਿਆ। ਕਿਉਂ ਸਾਡੇ ਜਿਹੜੇ ਮਨ ਆ, ਜਿਹੜੇ ਸਾਡੇ ਦਿਲ ਆ, ਉਹ ਬਹੁਤ ਦੂਰ ਹੋ ਜਾ ਚੁੱਕੇ ਆ। ਕੋਈ ਨਹੀਂ ਅੱਜ ਕੱਲ੍ਹ ਕਿਸੇ ਦਾ, ਠੀਕ ਹੈ ਜੀ। ਪਰ ਮਨ ਜ਼ਰੂਰ ਲੈਂਦਾ, ਪਰ ਜਿਹੜਾ ਸਾਡਾ ਦਿਲ ਆ ਨਾ, ਉਹ ਦਿਲ ਤੋਂ ਫਰਕ ਬਹੁਤ ਜ਼ਿਆਦਾ ਪੈਂਦਾ। ਤੇ ਸੋ ਐਂ ਆ ਜੀ, ਮਹਾਰਾਜ ਤੰਦਰੁਸਤੀ ਰੱਖੇ ਸਭ ਤੇ, ਹੈ ਨਾ, ਵੀ ਮਾੜਾ ਚੰਗਾ ਅਗਲੇ ਨੂੰ ਹਰੇਕ ਨੂੰ ਪਤਾ ਹੁੰਦਾ ਵੀ ਕੌਣ ਕਿੱਦਾਂ ਕਰਦਾ, ਕੌਣ ਕੀ ਕਰਦਾ ਨਾ। ਪਰ ਆਪਦੇ ਦਿਲੋਂ ਨਾ ਮਾੜਾ ਕਰੋ ਬਸ। ਜਦੋਂ ਦਿਲ ਦਿਲੋਂ ਮਾੜਾ ਹੋ ਗਿਆ, ਉਦੋਂ ਸਮਝ ਲਓ ਵੀ ਸਾਰੇ ਘਰ ਚੋਂ ਹੀ ਮਾੜਾ ਹੋ ਗਿਆ। ਇਹ ਨਹੀਂ ਗੱਲ ਕੋਈ ਵੀ ਅਗਲਾ ਕਹੂਗਾ ਮੈਂ ਸਿਆਣਾ, ਸਿਆਣਾ ਕੋਈ ਨਹੀਂ ਇੱਥੇ, ਸਿਆਣਾ ਤਾਂ ਮਹਾਰਾਜ ਦਾ ਨਾਮ ਹੀ ਹੈ, ਸੱਚੇ ਪਾਤਸ਼ਾਹ ਦਾ, ਜਿੰਨਾ ਆਪਾਂ ਧਿਆ ਲਈਏ।
ਹਾਂਜੀ।
ਉਹ ਤਾਂ ਉੱਤੇ ਵੇਂਹਦਾ ਨਾ। ਚੱਲ ਆਪਾਂ ਇੱਕ ਦੂਜੇ ਨਾਲ ਬੇਈਮਾਨੀ ਕਰੀ ਚੱਲਾਂਗੇ, ਕੁਛ ਬੁਰਾ ਭਲਾ, ਪਹਿਲੀ ਤਾਂ ਗੱਲ ਆ, ਬੁਰਾ ਭਲਾ ਕਹਿਣ ਦੀ ਲੋੜ ਨਹੀਂ ਕਿਸੇ ਨੂੰ। ਜੇ ਕਿਸੇ ਨੇ ਹੱਸ ਕੇ ਬੁਲਾਇਆ ਤਾਂ ਦੋ ਕਦਮ ਨੀਵਾਂ ਕਰਕੇ ਸਿਰ ਉਹਨੂੰ ਫਤਿਹ ਬੁਲਾ ਦਿਓ, ਠੀਕ ਹੈ। ਜੇਕਰ ਉਹ ਬੰਦਾ ਵੀ ਆਪਦੇ ਜਾਣੇ ਚਤਰ ਚਲਾਕ ਬਣਦਾ ਨਾ, ਤੇ ਉਵੇਂ ਉਹ ਵੀ ਚੱਲ ਵੜੋ। ਇਹਦਾ ਜੀ ਹੱਥ ਨੂੰ ਹੱਥ ਆ, ਜੇ ਕਿਸੇ ਤੋਂ ਚੀਜ਼ ਲਵਾਂਗੇ ਤੇ ਚੀਜ਼ ਦੇਵਾਂਗੇ, ਜੇਕਰ ਆਪਾਂ ਕਿਸੇ ਤੋਂ ਖਾਵਾਂਗੇ ਤੇ ਖਵਾਉਣਾ ਵੀ ਪਊਗਾ, ਠੀਕ ਹੈ ਜੀ।
ਹਾਂ।
ਇਹ ਨਹੀਂ ਗੱਲ ਹੁੰਦੀ ਵੀ ਮੈਂ ਕਿਤੇ ਆਪਾਂ ਕਿਸੇ ਭੈਣ ਭਰਾ ਤੋਂ ਚੀਜ਼ ਲੈ ਤੇ ਉਹ ਕੱਲ੍ਹ ਨੂੰ ਕੋਈ ਹੋਰ ਲੋੜ ਪੈ ਜੇ ਉਹਨੂੰ, ਤੇ ਆਪਾਂ ਉਹਨੂੰ ਕਹਿ ਦਈਏ ਨਹੀਂ ਵੀ ਸਾਡੇ ਤਾਂ ਹੈ ਨਹੀਂ, ਭਾਵੇਂ ਚੀਜ਼ ਹੈ। ਪਰ ਇਹ ਇਹ ਵੀ ਨਹੀਂ ਸੋਚਣਾ ਚਾਹੀਦਾ। ਜੋ ਮਹਾਰਾਜ ਨੇ ਦਿੱਤਾ ਸਾਰਾ ਭੈਣ ਭਰਾਵਾਂ ਦਾ ਰਲ ਮਿਲ ਕੇ ਚੱਲੋ। ਬੁਰਾਈਆਂ ਦੇ ਵਿੱਚ ਕੋਈ ਫਾਇਦਾ ਨਹੀਂ, ਮਨਾਂ ਦੇ ਵਿੱਚ ਕੋਈ ਫਾਇਦਾ ਨਹੀਂ, ਠੀਕ ਹੈ ਜੀ। ਅਸੀਂ ਮੈਂ ਮੈਂ ਮੁੱਢ ਤੋਂ ਹੀ ਮੈਂ ਇਸੇ ਚੀਜ਼ ਤੇ ਜੁੜਿਆ ਤੁਰਿਆ ਆਉਣਾ ਵੀ ਚੱਲ ਆਪਾਂ ਵੀ ਮੈਂ ਅਪਾਹਜ ਆ, ਹਨਾ, ਵੀ ਜੇ ਮੈਂ ਹੁਣ ਤਾਂ ਮੈਥੋਂ ਹਰੇਕ ਤੱਕ ਅੱਗੇ ਵੀ ਮੈਂ ਕਈ ਵਾਰੀ ਦੱਸ ਚੁੱਕਿਆ, ਪਰ ਮੈਂ ਇੱਕ ਗੱਲ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਕਹਿਣ ਨੂੰ ਤਾਂ ਬਹੁਤ ਵੀ ਕੁਛ ਕਹੀ ਜਾਂਦੇ ਲੋਕ, ਬਹੁਤ ਕੁਛ ਕਹੀ ਜਾਂਦੇ, ਤੇ ਜੇ ਹੁਣ ਆਪਾਂ ਇੱਕ ਉਹੋ ਜਿਹੀਆਂ ਗੱਲਾਂ ਦਿਲ ਤੇ ਲਾ ਲਈਏ ਤੇ ਫਿਰ ਗਾਂਹ ਜ਼ਿੰਦਗੀ ਦਾ ਸਾਡਾ ਗਾਂਹ ਸਫ਼ਰ ਕਿਵੇਂ ਤੁਰੂਗੀ? ਸੋ ਇਸ ਕਰਕੇ ਵੀ ਆਪਾਂ ਸਦਾ ਖੁਸ਼ ਰਹੀਏ। ਅੱਜ ਕਰਮਜੀਤ ਦਾ ਬਰਥਡੇ ਹੈ, ਠੀਕ ਹੈ ਜੀ। ਤੇ ਕਰਮਜੀਤ ਨੇ ਅੱਜ ਪਾਰਟੀ ਨੂੰ ਮੈਂ ਕਿਹਾ ਵੀ ਆਪਾਂ ਬਰਥਡੇ ਮਨਾਈਏ, ਤੇ ਉਹ ਮਨਾਇਆ ਨਹੀਂ ਗਿਆ।
ਨਹੀਂ ਜੀ, ਮਨਾਇਆ ਨਹੀਂ ਗਿਆ।
ਕਿਉਂ ਮੈਂ ਉਧਰ ਉੱਠ ਗਿਆ, ਬੱਚੇ ਟਿਊਸ਼ਨ ਤੇ ਛੱਡ ਕੇ ਆਇਆ, ਬੱਚੇ ਆਉਣਗੇ ਛੇ ਸਾਢੇ ਛੇ ਵਜੇ, ਉਦੋਂ ਨੂੰ ਤਾਂ ਫਿਰ ਕਵੇਲਾ ਹੋ ਜਾਂਦਾ ਨਾ। ਚਲੋ ਆਈ ਬਰਥਡੇ ਵਧੀਆ, ਹੱਸੀ ਖੇਡੀ ਜਾਈਏ, ਬਰਥਡੇ ਹੀ ਬਰਥਡੇ ਹੈ,
ਬਸ ਆਹੀ ਆ, ਪਰਮਾਤਮਾ ਦਾ ਨਾਮ ਲੈਣਾ ਚਾਹੀਦਾ।
ਬਸ ਹੱਸਦਾ ਖੇਡਦਾ ਪਰਮਾਤਮਾ ਦਾ ਨਾਮ।
ਜਾਂ ਜਨਮ ਦਿਨ ਤਾਂ ਆਉਂਦੇ ਜਾਂਦੇ ਰਹਿੰਦੇ ਆ, ਤੇ ਵਾਹਿਗੁਰੂ ਦਾ ਨਾਮ ਲੈਣਾ ਜਿਹੜਾ ਉਹੀ ਵਧੀਆ ਏ। ਉਮਰ ਆਪਾਂ ਕਹਿ ਦਿੰਦੇ ਆ ਵੀ ਬਰਥਡੇ ਆ ਗਿਆ, ਇਹ ਤਾਂ ਇੱਕ ਹਿਸਾਬ ਦਾ ਇੱਕ ਸਾਲ ਆਪਣਾ ਘੱਟ ਗਿਆ। ਆਪਾਂ ਲਾ ਕੇ ਚੱਲੀਏ ਤਾਂ ਆਪਾਂ ਸੋਚੀਏ ਵੀ ਇੱਕ ਸਾਲ ਆਪਣੀ ਜ਼ਿੰਦਗੀ ਘੱਟ ਗਈ ਹੈ, ਜਿਹੜੀ ਰਹਿ ਗਈ ਆ ਉਹਨੂੰ ਸਫਲ ਬਣਾਈਏ।
ਆਪਾਂ ਨੂੰ ਇਹੀ ਸੋਚ ਕੇ ਚੱਲਣਾ ਚਾਹੀਦਾ ਕਿ ਗੁਰੂ ਮਹਾਰਾਜ ਜੀ ਦਾ ਨਾਮ ਜਪੀਏ, ਵੱਧ ਤੋਂ ਵੱਧ ਪਰਮਾਤਮਾ ਦਾ ਨਾਮ ਲਈਏ, ਸਭ ਕਿਸੇ ਵੱਲ ਧਿਆਨ ਨਾ ਦਈਏ ਪਾਸੇ ਆਸੇ ਦੀਆਂ ਗੱਲਾਂ 'ਚ, ਇੱਕ ਪਰਮਾਤਮਾ ਤੇ ਭਰੋਸਾ ਰੱਖ ਕੇ ਤੁਰੇ ਚੱਲੀਏ, ਬਸ ਆਪੇ ਹੀ ਆਪਦੀ ਮੰਜ਼ਿਲ ਤੱਕ ਲੈ ਜਾਂਦੇ ਆ ਵਾਹਿਗੁਰੂ ਜੀ।
ਜੇ ਆਪਣਾ ਦਿਲ ਸਾਫ਼ ਆ, ਭਾਵੇਂ ਕੰਡਿਆਂ ਦੀ ਵਾਟ ਤੇ ਤੁਰੇ ਚੱਲੋ, ਕੋਈ ਪ੍ਰੋਬਲਮ ਨਹੀਂ, ਭਾਵੇਂ ਪਿੱਛੇ ਹੈਗਾ ਕੋਈ ਨਹੀਂ ਹੈਗਾ। ਤੇ ਜੇ ਆਪਣਾ ਮਨ ਹੀ ਐਸਾ ਤੇ ਫਿਰ ਤਾਂ ਉਹ ਭਾਵੇਂ ਬਾਹਰੋਂ ਲੰਘਿਆ ਸਾਰ ਵੀ ਡਿੱਗ ਸਕਦੇ। ਪਰ ਜੋ ਕਾ ਪਰਮਾਤਮਾ ਦੀ ਓਟ ਲੈ ਕੇ ਤੁਰੋ, ਜਿੱਥੇ ਤੁਰਨਾ ਉਹਦਾ ਮਨ 'ਚ ਹੀ ਸੋਚੀ ਰੱਖੋ, ਹਮੇਸ਼ਾ ਤੁਹਾਡੇ ਨਾਲ ਆ। ਇਹ ਨਾ ਸੋਚ ਕੇ ਵੀ ਅੱਜ ਆਪਾਂ ਇਹ ਪੰਜੀ ਦੀ ਫਰਕ ਕਰ ਲਿਆ ਜਾਂ ਆਪਾਂ ਉਹਦੇ ਨਾਲ ਬੇਈਮਾਨੀ ਕਰ ਲਈ। ਆਪਾਂ ਤਾਂ ਬੇਈਮਾਨੀ ਕਰ ਲਈ, ਆਪਾਂ ਨੂੰ ਤਾਂ ਡਰ ਹੀ ਨਹੀਂ ਹੁੰਦਾ, ਆਪਾਂ ਨੂੰ ਕਿਹੜਾ ਵੀ ਪਤਾ ਵੀ ਕਿਸੇ ਨੇ ਵੇਖਣਾ। ਠੀਕ ਹੈ ਜੀ, ਉਹ ਪਾਈ ਪਾਈ ਦਾ ਹਿਸਾਬ ਦੇਣਾ ਪਊਗਾ।
ਹਾਂ
ਜਿਵੇਂ ਆਪਾਂ ਘਰੇ ਨਹੀਂ ਕਹਿੰਦੇ ਵੀ ਹੁਣ ਸਮਾਨ ਸਮੂਨ 'ਚ ਕਈ ਵਾਰੀ ਆਪਣੇ ਦੋਵਾਂ ਜੀਆਂ 'ਚ ਤਕਰਾਰ ਹੋ ਜਾਂਦਾ, ਆਹ ਇੱਥੇ ਇੰਨੇ ਲੱਗੇ, ਆਹ ਇੱਥੇ ਇੰਨੇ ਲੱਗੇ, ਪੰਜ ਦਸ ਦਾ ਤਾਂ ਫਰਕ ਹੋ ਜਾਂਦਾ ਹਨਾ। ਤੇ ਪਰ ਉਹ ਨਹੀਂ ਹੋਣ ਦਿੰਦਾ, ਉਹ ਤਾਂ ਪੰਜੀ ਪੰਜੀ ਗਿਣਦਾ।
ਹਾਂਜੀ।
ਜਿਵੇਂ ਆਪਾਂ ਗਿਣਦੇ ਨਾ ਪੰਜੀ ਪੰਜੀ, ਆਪਾਂ ਕਿਸੇ ਤੋਂ ਹਿਸਾਬ ਕਰਾਉਣਾ ਹੋਵੇ, ਆਪਾਂ ਕਿਸੇ ਤੋਂ ਚੱਲ ਲੈਣ ਦੇਣ ਕਰਨਾ, ਆਪਾਂ ਫਿਰ ਆਪ ਵੀ ਲਿਖਦੇ, ਉਹ ਵੀ ਅਗਲਾ ਵੀ ਲਿਖਦਾ ਨਾ, ਫਿਰ ਉਹ ਰੌਲੇ ਵਾਲੀ ਤਾਂ ਗੱਲ ਹੀ ਨਹੀਂ ਰਹਿ ਗਈ। ਰੌਲਾ ਤਾਂ ਹੁਣ ਲਿਖਣ ਲਿਖਾਉਣ ਦਾ ਨਹੀਂ ਰਹਿ ਜਾਂਦਾ, ਰੌਲਾ ਦਿਲ ਦਾ ਰਹਿ ਜਾਂਦਾ, ਦਿਲ ਤੋਂ ਗੱਲ ਚੱਲਦੀ ਹੈ। ਜੇ ਦਿਲ ਮਾੜਾ ਤਾਂ ਸਭ ਕੁਛ ਮਾੜਾ, ਦਿਲ ਚੰਗਾ ਤਾਂ ਸਭ ਕੁਛ ਚੰਗਾ। ਕੌਣ?
ਨਹੀਂ ਸੀ ਡੋਲਣਾ ਧੋਣ ਵਾਲਾ।
ਅੱਜ ਕਰਮਜੀਤ ਦਾ ਬਰਥਡੇ ਹੈ, ਅੱਜ ਬਹੁਤ ਖੁਸ਼ ਹੈ। ਪਹਿਲਾਂ ਵੀ ਖੁਸ਼ ਹੀ ਰਹਿੰਦੇ ਆ ਤੇ ਥੋੜਾ ਜਿਹਾ ਜੱਕਦੇ ਵੀ ਆ, ਸੰਗਦੇ ਵੀ ਆ।
ਅੱਜ ਅੱਜ ਮੈਂ ਸੂਟ ਵੀ ਹੋਰ ਕੱਢ ਕੇ ਪਾਇਆ।
ਹੈ
ਅੱਜ ਮੈਂ ਸੂਟ ਵੀ ਹੋਰ ਕੱਢ ਕੇ ਪਾਇਆ ਸੀ ਨਵਾਂ, ਧੁੱਪ ਵਾਲਾ।
ਲੈ ਸੂਟ ਵੀ ਆਂਦੇ ਜੀ ਹੋਰ ਵਧੀਆ ਪਾਇਆ।
ਹੂੰ, ਪਰ ਗਏ ਨਹੀਂ ਕਿਤੇ ਵੀ।
ਚਲੋ ਕੋਈ ਨਹੀਂ, ਮੇਰਾ ਤਾਂ ਇਹ ਕੰਮ ਆ ਜੀ, ਮੈਂ ਇਹਨੂੰ ਆਖਿਆ ਵੀ ਕੋਈ ਅੱਛਾ ਨਾ ਮੰਨ, ਕੋਈ ਤਕਲੀਫ ਨਾ ਮੰਨ, ਠੀਕ ਹੈ ਜੀ।
ਹੂੰ।
ਜੇ ਕੋ ਤੇਰਾ ਸਿਰ ਕੰਨ ਦਰਦ ਕੋਈ ਕਰਦਾ, ਤੂੰ ਆਦਾ ਚੁੱਪ ਕਰਕੇ ਮੰਜਾ ਮੰਨ ਲਿਆ ਕਰ। ਮੈਂ ਤਾਂ ਇਹੀ ਇਹਨੂੰ ਕਹਿੰਦਾ, ਮੈਂ ਕਿਹਾ ਮੇਰੇ ਹੁੰਦਾ ਤੂੰ ਟੈਨਸ਼ਨ ਨਾ ਲੈ। ਤੇ ਬਾਕੀ ਮੈਂ ਇਹਨੂੰ ਤਾਂ ਸੰਗਣ ਸੰਗਾਉਣ ਦੀ ਗੱਲ ਕੋਈ ਨਹੀਂ, ਠੀਕ ਹੈ ਜੀ। ਜੋ ਜਿਵੇਂ ਮੰਨ ਲਓ ਵੀ ਅੱਜ ਦਿਨ ਬੀਤ ਗਿਆ ਨਾ, ਘੰਟਾ ਬੀਤ ਗਿਆ, ਉਹਨੂੰ ਮਗਰ ਨਾ ਲੱਗੋ, ਮਗਰੋਂ ਨਾ ਗੱਲ ਕਰੋ, ਆਪਾਂ ਅੱਗੇ ਨੂੰ ਜਾਣਾ, ਪਿੱਛੇ ਨੂੰ ਨਹੀਂ ਜਾਣਾ। ਹੁਣ ਕਈ ਹੁਣ ਕਈ ਵਾਰ ਲਾਭ ਰੌਲੇ ਪੈ ਜਾਂਦੇ ਆ, ਆਪਾਂ ਹੁਣ ਗੱਲਾਂ ਪਿੱਛੋਂ ਲਿਆ ਲਿਆ ਕੇ ਤੇ ਮੂਹਰੇ ਰੱਖੀ ਜਾਂਦੇ, ਉਹਦਾ ਕੋਈ ਫਾਇਦਾ ਨਹੀਂ। ਹੁਣ ਇੱਕ ਇੱਕ ਘੰਟਾ, ਇੱਕ ਇੱਕ ਸਕਿੰਟ, ਇੱਕ ਇੱਕ ਮਿੰਟ ਆਪਾਂ ਨੂੰ ਸਹਾਈ ਹੈ, ਜਿਹੜੇ ਆਪਾਂ ਗਾਂਹ ਨੂੰ ਕਦਮ ਚੱਕਾਂਗੇ ਉਸ ਹਿਸਾਬ ਨਾਲ ਆਪਾਂ ਨੂੰ ਥੋੜ੍ਹੀ ਜਿਹੀ ਹੋਰ ਪਰਵਰਿਸ਼ ਹੋਣ ਵਾਲੀ ਗੱਲ ਇਹ ਹੈ ਵੀ ਜਿਵੇਂ ਹੁਣ ਆਪਾਂ ਅੱਜ ਗੱਲਾਂ ਬਾਤਾਂ ਕੀਤੀਆਂ, ਮਨ ਨੂੰ ਖੁਸ਼ੀ ਹੋਈ। ਤੇ ਇੱਕ ਮੈਂ ਕਰਮਜੀਤ ਨੂੰ ਹੋਰ ਸੌਖਾ ਕੰਮ ਦੱਸਤਾ, ਮੈਂ ਕਿਹਾ ਅੱਜ ਮੈਂ ਸ਼ਾਮ ਨੂੰ ਰੋਟੀ ਨਹੀਂ ਖਾਊਂਗਾ। ਉਹ ਵੀ ਹੱਸ ਪਿਆ ਵੀ ਅੱਜ ਨਹੀਂ, ਮੈਂ ਕਿਹਾ ਵੀ ਨਹੀਂ ਖਾਊਂਗਾ।
ਅੱਜ ਕਾਹਤੋਂ ਨਹੀਂ ਖਾਣੀ? ਅੱਜ ਇੰਨਾ ਲੈਂਟਰ ਤੋਂ ਇੰਨਾ ਕੁਝ ਖਾ ਜਾਂਦਾ।
ਮੇਰੇ ਨਾ ਦਰਦ ਬਹੁਤ ਹੁੰਦਾ ਵੱਖੀ 'ਚ, ਤੇ ਪਤਾ ਨਹੀਂ ਬੈਠਣ ਨਾਲ ਬਾਹਲਾ ਟਾਈਮ, ਪਤਾ ਨਹੀਂ ਨਹੀਂ
ਹਾਂ, ਉੱਥੇ ਇੱਕ ਥਾਂ ਬਹਿਣ ਨਾ ਹੋ ਗਿਆ।
ਤੇ ਨਾਲ ਸਾਈਕਲ ਹੀ ਜਾ ਵੜਦੀ ਨਾ, ਅੰਦਰ ਗਾਂਹ ਲੰਘ ਜਾਂਦੀ ਫੇਰ।
ਨਾ ਸਾਈਕਲ ਹੀ ਪਹਿਲਾਂ ਤਾਂ ਮੈਂ ਸਾਈਕਲ ਹੀ ਤੇ ਗੱਡੇ ਚੀਰੀ ਗਿਆ।
ਹਾਂ।
ਪਹਿਲਾਂ ਤਾਂ ਮੈਂ ਬੈਠਾ ਸਾਰਾ ਕੁਝ ਆਪਦੇ ਕੋਲੇ ਹੀ ਰਖਾ ਲਿਆ ਸੀ।
ਹਾਂ ਹਾਂ।
ਮੁੜ ਕੇ ਤੇ ਉੱਥੋਂ ਥੋੜਾ ਜਿਹਾ ਬਾਬਾ ਜੀ ਆ ਗਏ ਅਰਦਾਸ ਕਰਨ, ਤੇ ਫਿਰ ਉਹਨਾਂ ਨੇ ਅਰਦਾਸ ਕੀਤੀ ਤੇ ਉਦੋਂ ਬਾਅਦ 'ਚ ਉਹ ਚਲੇ ਗਏ। ਉਦੋਂ ਬਾਅਦ 'ਚੋਂ ਫਿਰ ਇੱਧਰੋਂ ਸਮਾਨ ਉਰਲੇ ਪਾਸੇ ਰੱਖ ਲਿਆ ਸੀ, ਉਰਲੇ ਪਾਸੇ ਜਿਹੜਾ ਬਰਾਂਡਾ ਉਹਨਾਂ ਦਾ, ਉੱਥੇ ਰੱਖ ਲਿਆ।
ਹਾਂ।
ਫਿਰ ਉੱਥੋਂ ਹਿੱਲੇ, ਫਿਰ ਮੈਂ ਉੱਤੋਂ ਦੀ ਸਾਈਕਲ ਹੀ ਲੈ ਕੇ ਆਇਆ ਤੇ ਔਰਲਿਆਂ ਦੇ ਘਰੇ ਪ੍ਰੋਗਰਾਮ ਸੀ, ਉਹਨਾਂ ਦੇ ਰੱਖ ਲਿਆ। ਫਿਰ ਉੱਥੋਂ ਸਾਈਕਲ ਹੀ ਖਲਿਆਰ ਕੇ ਤਾਂਹੀਓ ਮੈਂ ਦੁਬਾਰਾ ਸੋਟੀਆਂ ਲਿਆ ਨਾ। ਮੈਂ ਕਿਹਾ ਜੇ ਸੋਟੀਆਂ ਦੇ ਕੰਮ ਚੱਲਦਾ ਠੀਕ ਹੈ। ਢਾਲ ਬਹੁਤ ਸੀ ਉਹਨਾਂ ਦੇ, ਇੱਥੋਂ ਨਹੀਂ ਚੜਿਆ ਜਾਣਾ ਸੀ।
ਹੈਂ? ਫਿਰ ਮੈਂ ਤਾਂ ਹੀ ਤਾਂ ਗਈ ਨਹੀਂ, ਮੈਨੂੰ ਪਤਾ ਸੀ ਵੀ ਜਿੱਥੇ ਮੈਂ ਲੱਗੇ ਆ ਕੰਮ ਚੱਲਦਾ, ਉੱਥੇ ਤੜਕਣ ਹੋਊਗੀ ਹੋਊਗੀ, ਤਾਂ ਕਰਕੇ।
ਨਹੀਂ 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 ਨਹੀਂ
ਤੇ ਮੇਰੇ ਤੋਂ ਤਾਂ ਗਾਂਹ ਉੱਤਰ ਕੇ ਵੀ ਨਹੀਂ ਜਾਇਆ ਜਾਣਾ ਸੀ, ਤੂੰ ਤਾਂ ਉੱਤਰ ਕੇ ਜਾ ਵੜੇ ਸੋਟੀਆਂ ਨਾਲ ਤੁਰ ਕੇ।
ਨਹੀਂ ਨਹੀਂ ਮੈਂ ਜਾਂਦਾ ਤਾਂ ਸੀਗਾ, ਪਰ ਮੈਂ ਸਭ ਤੋਂ ਵੱਡੀ ਸਭ ਤੋਂ ਵੱਡੀ ਆ ਨਾ ਸੰਗ, ਸੰਗ ਬਾਹਲੀ ਆਉਂਦੀ ਆ, ਸੰਗ ਆਉਂਦੀ। ਬਾਕੀ ਹੁਣ ਮੈਨੂੰ ਪਤਾ ਲੱਗ ਗਿਆ ਵੀ ਸੰਗਣ ਸੰਗਾਉਣ ਦਾ ਕੋਈ
ਮੈਂ ਤਾਂ ਹਟ ਗਈ ਹੁਣ, ਮੈਂ ਤਾਂ ਵਧੀਆ ਜਾ ਵੜਦੀ ਆ ਪ੍ਰੋਗਰਾਮ ਤੇ।
ਉਹ ਐਂ ਮਨ 'ਚ ਹੀ ਸੋਚੀਦਾ ਯਾਰ ਬੈਠੇ ਆ ਨਾ, ਤੇ ਜਿਹੜੇ ਤੰਦਰੁਸਤ ਉਹ ਕੰਮ ਕਰੀ ਜਾਂਦੇ ਆ।
ਮੈਂ ਜਿੱਦੇ ਉੱਥੇ ਭੋਗ ਤੇ ਨਹੀਂ ਗਈ, ਬਾਹਰ ਚ ਵੀ ਆਏ ਹੋਏ, ਹਾਏ ਮੁੜ ਜਾ ਪਿੱਛੇ, ਹਾਏ ਹਾਏ ਕਿੱਧਰ ਆ ਗਏ, ਉੱਥੇ ਗਾਂਹ ਜਾ ਕੇ ਮੋੜ ਤੇ ਵੀ ਆਏ ਹੋਈ ਜਾਵੇ, ਚਲੋ ਘਰੇ ਮੁੜ ਜਾਵਾਂ, ਮੁੜ ਜਾਵਾਂ, ਮੈਂ ਨਹੀਂ ਜਾਣਾ।
ਨਹੀਂ ਨਹੀਂ, ਮੁੜਨ ਦੀ ਤਾਂ ਲੋੜ ਹੀ ਨਹੀਂ ਜ਼ਿਆਦਾ, ਅਗਲੇ ਦੇ ਜਾਓ ਤੇ ਜੇ ਜਾ ਨਹੀਂ ਜਾਣਾ ਤਾਂ ਫਿਰ ਘਰੋਂ ਹੀ ਨਾ ਤੁਰੋ।
ਮੈਂ ਕਿਹਾ ਮੈਂ ਕਿਹਾ ਇਹਨੇ ਇਹਨਾਂ ਨੇ ਕਹਿਣਾ ਵਾ ਵੀ ਆਪ ਹੀ ਤਾਂ ਕਿਹਾ ਸੀ ਮੈਂ ਜਾਊਂਗੀ ਜਾਊਂਗੀ, ਤੇ ਹੁਣ ਜਾਂਦੀ ਨੀ ਗੀ, ਮੁੜੀ ਆਉਂਦੀ ਆ।
ਨਹੀਂ, ਪ੍ਰੋਗਰਾਮ ਅਟੈਂਡ ਕਰਿਆ ਕਰੋ ਨਾ।
ਸਾਰੇ ਟੋਲੀਆਂ ਫੁੱਲ ਭਰਾ ਕੇ ਲੈ।
ਲੈ ਨੱਪ ਨੱਪ ਕੇ ਲੈ ਵੇਖ ਲਓ ਜੀ।
ਹਾਂ, ਆ ਲੈ। ਦਾਲ, ਦਹੀਂ, ਜੋ ਕੁਝ ਵੀ ਸਾਰਾ ਕੁਝ ਲੈ ਆਏ।
ਲੈ ਇੰਨਾ ਕੁਛ ਨਹੀਂ ਆ, ਇੱਕ ਚ ਦੁੱਧ, ਇੱਕ ਚ ਦਾਲ ਤੇ ਦੂਜੇ ਚ
ਆ ਉਹਨਾਂ ਦਾ ਕੱਪ, ਇੱਕ ਚ ਭੋਗ
ਭੋਗ। ਠੀਕ ਹੈ।
ਤੇ ਆਹ ਕੱਪ ਉਹਨਾਂ ਦਾ ਹੈ।
ਮੈਂ ਲੈ ਦੱਸ ਫਿਰ ਮੇਰੇ ਹੱਥ ਵਿਹਲੇ ਆ ਤੇ ਜਿਹਦੇ ਤੇ ਮਰਜ਼ੀ ਟੰਗ ਦੇ ਲੈ। ਨਾ ਆ ਵੇਖ ਲਓ ਜੀ, ਹੁਣ ਤੁਸੀਂ ਆਪ ਹੀ ਦੱਸ ਦਿਓ ਵੀ ਮੈਂ ਸਾਧਨ ਚਲਾਊਂ ਕਿਵੇਂ।
ਸਾਰੇ ਤਾਂ ਸਾਈਕਲ ਤੇ ਟੰਗੇ ਜਾਣੇ ਆ, ਡੋਲ ਨਹੀਂ।
ਤੇ ਅਕਸਰ ਤੂੰ ਵੀ- ਹੱਥ ਤਾਂ ਮੇਰਾ ਕੋਈ ਇਹਨੂੰ ਚਲਾਉਣਾ ਨਹੀਂ, ਤੂੰ ਇਹਨੂੰ ਚਲਾਉਣਾ ਤੇ ਮੈਂ ਇਹ ਕਿਵੇਂ ਕਰਾਂ ਜਾਂ ਨਾਲ ਨਾਲ ਤੁਰੀ ਆ। ਲੈ ਜਾ ਨੀ ਪਰੇ।
ਆ ਲੈ ਹੈਗਾ ਥਾਂ ਟੰਗਣ ਨੂੰ ਵੀ ਚੱਲ।
ਕਿੱਥੇ ਕਿੱਥੇ ਥਾਂ ਟੰਗਣ ਨੂੰ? ਆ ਵੇਖੋ ਭਰਾਵੋ, ਵੇਖੋ ਭੈਣੋ, ਆ ਵੇਖੋ ਆ ਟੰਗ ਦੀ ਸਮਾਨ ਵੇਖੋ ਮੇਰੇ ਮਗਰ ਟੰਗਿਆ। ਮੈਂ ਤੁਹਾਨੂੰ ਦਿਖਾਊਂਗਾ ਵੀ ਤੁਰ ਲੱਗੇ ਨੂੰ। ਲੈ ਹੁਣ ਮੈਂ ਜੇ ਜੇ ਮੈਂ ਹੁਣ ਆਏ ਜਾਊਂਗਾ ਤਾਂ ਮੈਨੂੰ ਹੁਣ ਆਏ ਕਹੂ ਨਾ ਵੀ ਆ ਭਾਂਡੇ ਵੇਚਣ ਵਾਲਾ ਜਾਂ ਭਾਂਡੇ ਚੱਕਣ ਵਾਲਾ ਨਾ ਚੋਰੀ। ਆ ਵੇਖ ਲਓ ਵੀਰ, ਆਹੇ ਆ ਵੇਖ ਲਓ ਜੀ, ਲੈ ਲੈ। ਹੁਣ ਮੈਂ ਚੱਲਿਆ ਤਾਂ ਦੁੱਧ ਲੈਣੀ ਆ ਤੇ ਮੈਨੂੰ ਅਗਲਾ ਕਹੂਗਾ ਤੂੰ ਫੇਰ ਆਪਦੇ ਭਾਂਡੇ ਚੱਕ ਲੈ। ਦੱਸੋ, ਆਪ ਵੇਖ ਲਓ ਇਹਨਾਂ ਹੱਸੀ ਜਾਂਦੀ ਹੈ। ਤੇ ਜੇ ਮੈਂ ਇਹਨੂੰ ਕਹਤਾ ਵੀ ਆਹ ਵੀਲ ਚੇਅਰ ਤੇ ਚੱਲ ਵੀ ਤੂੰ ਨਾ ਬਈ, ਕਹੂਗਾ ਮੈਨੂੰ ਸੰਗ ਲੱਗਦੀ ਹੈ, ਤੇ ਮੈਨੂੰ ਨਾ ਸੰਗ ਲੱਗੂ, ਅਗਲਾ ਕਹੂਗਾ ਸਾਰਾ ਪਰਿਵਾਰ ਦੇ ਤਾਂ ਭਾਂਡੇ ਵੱਖਰੇ ਵੱਖਰੇ ਲੈ ਆ, ਹਨਾ। ਸੋ ਭੈਣੋ ਵੀਰੋ, ਸਦਾ ਖੁਸ਼ ਰਿਹਾ ਕਰੋ, ਇੱਥੇ ਕਿਸੇ ਨੇ ਕੁਛ ਨਹੀਂ ਜਾਣਾ। ਰੱਬ ਰੱਬ ਕਰੋ, ਜਿੰਨਾ ਟਾਈਮ ਜ਼ਿੰਦਗੀ ਹੈਗੀ ਹੈ ਹੱਸ ਖੇਡ ਕੇ ਲੰਘਾਓ ਬਸ।
ਸਾਰੇ ਜਾਣੇ ਹੱਸਦੇ ਖੇਡਦੇ ਰਿਹਾ ਕਰੋ।
ਜੇ ਤੁਹਾਨੂੰ ਗਾਲਾਂ ਕੱਢੀ ਜਾਂਦਾ ਜਾਂ ਕੋਈ ਆਪਾਂ ਨੂੰ ਕੁਝ ਕਹੀ ਜਾਂਦਾ, ਉਹ ਉੱਪਰਲਾ ਜਾਣੇ, ਆਪਦੀ ਜ਼ਬਾਨ ਤੋਂ ਨਾ ਕਹੋ ਕਿਸੇ ਨੂੰ ਕੁਛ, ਫੁੱਲ ਹੀ ਕਰਨ ਬਸ। ਸੋ ਇਸ ਕਰਕੇ ਵੀਰੋ ਟੈਨਸ਼ਨ ਨਾ ਲਿਓ, ਠੀਕ ਹੈ ਜੀ। ਜਿਹੜੀਆਂ ਟੈਨਸ਼ਨਾਂ ਉਹ ਬੰਦੇ ਨੂੰ ਖਤਮ ਕਰ ਦਿੰਦੀਆਂ। ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਕੋਈ। ਮੈਂ ਇਹੀ ਗੱਲ ਇਹਨੂੰ ਕਹਿੰਦਾ, ਇਹੀ ਗੱਲ ਮੇਰੇ ਮਨ ਦੀ ਸੋਚ ਹੈ ਵੀ ਟੈਨਸ਼ਨ ਨਾ ਕਿਸੇ ਗੱਲ ਦੀ ਲਓ। ਜਿਹੜਾ ਕੁਛ ਲਿਖਿਆ ਕਰਮਾਂ 'ਚ ਤੁਹਾਡੇ ਉਹ ਹੋ ਕੇ ਰਹਿਣਾ, ਜਿਹੜਾ ਕਰਮਾਂ 'ਚ ਲਿਖਿਆ ਮਿਲੂਗਾ ਉਹ ਮਿਲ ਕੇ ਰਹਿਣਾ। ਹੁਣ ਆਪਾਂ ਧੀ ਦਾ ਕਾਰਜ ਕਰਦੇ ਆ ਨਾ, ਤੇ ਘਰ ਵਾਲੇ ਨੂੰ ਤਾਂ ਕੋਈ ਸੋਧ ਬੋਧ ਹੀ ਨਹੀਂ ਰਹਿੰਦੀ, ਕੌਣ ਆਇਆ ਕੌਣ ਨਹੀਂ। ਉਹਦਾ ਕਿਤੇ ਬੈਠ ਬੂਠਾ ਤੇ ਕਿਸੇ ਨੂੰ ਹੱਥ ਮਿਲਾ ਗਿਆ, ਕਿਸੇ ਨੂੰ ਨਹੀਂ ਮਿਲਾ ਕੇ ਗਿਆ, ਕਿਸੇ ਨੂੰ ਨਹੀਂ, ਤੇ ਇਤਰਾਜ਼ ਫੇਰ ਵੀ ਆ ਜਾਂਦਾ। ਲੈ ਮੈਂ ਤਾਂ ਗਏ ਸੀ ਫਲਾਣੇ ਦੇ ਵਿਆਹ, ਭਾਈ ਉਹਨਾਂ ਨੇ ਤਾਂ ਸਾਨੂੰ ਜਮਾਂ ਹੀ ਨਹੀਂ ਪੁੱਛਿਆ।
ਹਮ।
ਠੀਕ ਹੈ ਕਿ ਨਾ? ਧੀਆਂ ਦੇ ਕਾਰਜ ਕਰਨ ਵਾਲਾ ਸਭ ਮਾਲਕ ਆ ਉਹ, ਠੀਕ ਹੈ ਜੀ, ਉਹੀ ਕਰਦਾ, ਉਸੇ ਨੂੰ ਫਿਕਰ ਹੁੰਦਾ। ਤੇ ਆਪਾਂ ਤਾਂ ਸਿਰਫ ਇੱਕ ਸੇਵਾ ਨੂੰ ਸੇਵਾ ਨਿਭਾਉਣੇ ਆ ਵੀ ਕੋਈ ਆਪਾਂ ਨੂੰ ਭੈਣ ਭਾਈ ਲਾਂਭਾ ਨਾ ਦੇ ਜੇ ਜਾਂ ਕਿਸੇ ਗੱਲੋਂ ਕੋਈ ਚਾਹ ਪਾਣੀ ਵੱਲੋਂ ਨਾ ਉੱਠ ਜੇ, ਨਾ। ਇਹੀ ਮਨ 'ਚ ਬਾਹਲੀ ਵੱਡੀ ਸਮੱਸਿਆ ਹੁੰਦੀ ਹੈ। ਤੇ ਜੇ ਆਪਾਂ ਉਵੇਂ ਸੋਚੀਏ ਤੇ ਕਈ ਲੋਕ ਇੱਦਾਂ ਦੇ ਵੀ ਹੈ, ਖਾ ਕੇ ਵੀ ਮੁੜ ਕੇ ਹਜੇ ਉੱਥੋਂ ਖਾ ਕੇ ਭਾਂਡੇ ਰੱਖੇ ਨਹੀਂ ਹੁੰਦੇ, ਫਿਰ ਪਾਸੇ ਨਾਲ ਦੇ ਨੂੰ ਕਹਿੰਦੇ ਯਾਰ ਨੂਣ ਘੱਟ ਸੀ ਦਾਲ 'ਚ, ਯਾਰ ਬੂੰਦੀ ਇਸ ਤਰ੍ਹਾਂ ਸੀ, ਹੈ ਨਾ। ਸੋ ਇਸ ਤਰ੍ਹਾਂ ਕਰਕੇ ਨਹੀਂ ਕਰਨਾ ਚਾਹੀਦਾ। ਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਮਿਲਾਂਗੇ ਤੁਹਾਨੂੰ। ਤਦ ਤੱਕ ਜੀ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, YouTube family ਨੂੰ ਵੀ ਸਤਿ ਸ੍ਰੀ ਅਕਾਲ, ਮੇਰੇ ਆਂਢੀਆਂ ਗੁਆਂਢੀਆਂ ਨੂੰ ਵੀ ਸਤਿ ਸ੍ਰੀ ਅਕਾਲ, ਮੇਰੇ ਨਗਰ ਦੇ ਬੱਚਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਮਾਤਾਵਾਂ ਨੂੰ, ਬੱਚ ਵੀਰਾਂ ਨੂੰ, ਸਾਰੇ ਨੌਜਵਾਨਾਂ ਨੂੰ ਵੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।